ਸ਼ਿਕਾਇਤ ਕਰ ਸਕਣਗੇ NRIs। ਤਾਂ ਇਸ ਨੰਬਰ ਤੇ ਦੱਸ ਸਕਦੇ ਨੇ ਸਮੱਸਿਆਵਾਂ। ਤਾਂ ਕੁਝ ਮੰਤਰੀ ਕੁਲਦੀਪ ਸਿੰਘ dhaliwal ਦੇ ਵੱਲੋਂ ਇਸ ਪੂਰੇ ਤਰੀਕੇ ਨੂੰ ਨਿਪਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। NRIs ਦੀਆਂ ਸ਼ਿਕਾਇਤਾਂ ਦੇ ਲਈ ਇੱਕ ਨੰਬਰ ਤੇ ਵੈਬਸਾਈਟ ਜੋ ਹੈ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ, ਜਿਸ ਦੇ ਚਲਦਿਆਂ ਆਪਣੀ NRIs ਜੋ ਵੀ ਮੁਸ਼ਕਿਲ ਹਨ, ਦਿੱਕਤ ਹਨ, ਉਸ ਦੇ ਉੱਤੇ ਜੋ ਹੈ ਸ਼ੇਅਰ ਕਰ ਸਕਦੇ ਹਨ। ਤਾਂ ਇੱਕ ਨੰਬਰ ਤੁਸੀਂ ਆਪਣੀ ਟੈਲੀਵਿਜ਼ਨ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਇਸ ਦੇ ਉੱਤੇ ਕੰਟੈਕਟ ਕਰਨ ਦੇ ਨਾਲ ਜੋ ਕੋਈ ਵੀ NRI ਜੋ ਹੈ ਆਪਣੀ ਮੁਸ਼ਕਿਲ ਜਾਂ ਆਪਣੀ ਕੋਈ ਦਿੱਕਤ ਸਾਂਝੀ ਕਰਨਾ ਚਾਹੁੰਦਾ ਹੈ, ਉਸ ਦੇ ਲਈ ਇੱਕ ਵਟਸਐਪ ਨੰਬਰ ਦਿੱਤਾ ਗਿਆ ਹੈ, ਇਸ ਤੇ ਗੱਲਬਾਤ ਕੀਤੀ ਜਾ ਸਕਦੀ ਹੈ ਤੇ ਵਟਸਐਪ ਨੰਬਰ ਦੇ ਜੋ ਹੈ ਯੂਜ਼ ਕਰਕੇ ਤੁਸੀਂ ਆਪਣੀ ਮੁਸ਼ਕਿਲ ਪਹੁੰਚਾ ਸਕਦੇ ਹੋ। ਤੇ ਇਸ ਪੂਰੇ ਮਾਮਲੇ ਦੇ ਵਿੱਚ NRIs ਨੂੰ ਸੂਬਾ ਸਰਕਾਰ ਦੇ ਵੱਲੋਂ ਇੱਕ ਪੂਰੀ ਨਵੀਂ ਸਪੋਰਟ ਇੱਕ ਤਰੀਕੇ ਦੇ ਨਾਲ ਦਿੱਤੀ ਜਾ ਰਹੀ ਹੈ, ਜਿਸ ਦੇ ਚਲਦਿਆਂ ਪ੍ਰਵਾਸੀ ਭਾਰਤੀਆਂ ਨੂੰ ਕਿਤੇ ਨਾ ਕਿਤੇ ਵੱਡੀ ਰਾਹਤ ਜ਼ਰੂਰ ਮਿਲੇਗੀ। ਤਾਂ ਅੰਮ੍ਰਿਤਸਰ ਦੇ ਵਿੱਚ ਡੌਂਕੀ ਲਗਾ ਕੇ ਅਮਰੀਕਾ ਜਾ ਰਹੇ ਨੌਜਵਾਨ ਦੀ ਮੌਤ ਦੀ ਖਬਰ ਹੈ। ਲੋਕਾਂ ਨੂੰ ਰਸਤੇ ਦੇ ਵਿੱਚ, ਨੌਜਵਾਨ ਨੂੰ ਰਸਤੇ ਦੇ ਵਿੱਚ ਹਾਰਟ ਅਟੈਕ ਆਇਆ। ਤਾਂ ਗੁਰਪ੍ਰੀਤ ਸਿੰਘ ਦੇ ਵਜੋਂ ਮ੍ਰਿਤਕ ਦੀ ਪਛਾਣ ਹੋਈ ਹੈ ਤੇ ਅਜਨਾਲਾ ਦੇ ਕਸਬਾ ਰਾਮਦਾਸ ਦਾ ਇਹ ਰਹਿਣ ਵਾਲਾ ਦੱਸਿਆ ਜਾ ਰਿਹਾ ਨੌਜਵਾਨ। ਦੱਸਦੇ ਕਿ ਡੰਕੀ ਲਗਾ ਕੇ ਅਮਰੀਕਾ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ ਗੁਰਪ੍ਰੀਤ ਸਿੰਘ ਤੇ ਅਮਰੀਕਾ ਜਾਂਦੇ ਹੋਏ ਗੁਆਟੇਮਾਲਾ ਦੇ ਵਿੱਚ ਮੌਤ ਦੀ ਖਬਰ ਹੈ। ਪਰਿਵਾਰ ਨੇ ਏਜੰਟ ਤੇ ਲਗਾਏ ਨੇ ਧੋਖਾਧੜੀ ਦੇ ਇਲਜ਼ਾਮ। ਕਰੀਬ 36 ਲੱਖ ਰੁਪਏ ਲਗਾ ਕੇ ਅਮਰੀਕਾ ਗਿਆ ਸੀ ਗੁਰਪ੍ਰੀਤ ਸਿੰਘ, ਜਿਸ ਦੀ ਹਾਰਟ ਅਟੈਕ ਦੇ ਨਾਲ ਮੌਤ ਹੋਈ ਹੈ। ਤਾਂ ਬੇਹੱਦ ਮੰਦਭਾਗੀ ਖਬਰ ਹੈ, ਕਿਉਂਕਿ ਕਿਤੇ ਨਾ ਕਿਤੇ ਇਹਨਾਂ ਨੂੰ ਜ਼ਰੂਰ ਕਿਸੇ ਤਰੀਕੇ ਦੀ ਜਾਣਕਾਰੀ ਮਿਲੀ ਹੋਏਗੀ ਕਿ ਕਿਸੇ ਤਰੀਕੇ ਜੋ ਹੈ ਡਿਪੋਰਟੇਸ਼ਨ ਦਾ ਪੂਰਾ ਪ੍ਰੋਸੈਸ ਚੱਲ ਰਿਹਾ ਹੈ, ਜਿਸ ਦੇ ਤਰੀਕੇ ਨਾਲ ਆਪਣੇ ਆਪ ਦੇ ਵਿੱਚ ਬੇਹੱਦ ਤਣਾਅ ਦਾ ਮਾਹੌਲ ਹੁੰਦਾ ਹੈ, ਜਿਸ ਦੇ ਚਲਦਿਆਂ ਨੌਜਵਾਨ ਨੂੰ ਰਸਤੇ ਦੇ ਵਿੱਚ ਹਾਰਟ ਅਟੈਕ ਆਇਆ, ਜਿਸ ਦੇ ਕਾਰਨ ਉਹਨਾਂ ਦੀ ਮੌਤ ਹੋਈ ਹੈ। ਤਾਂ ਉਧਰ ਮੋਹਾਲੀ ਦੇ ਵਿੱਚ ਨਕਲੀ ਪੁਲਿਸ ਮੁਲਾਜ਼ਮ ਬਣ ਕੇ ਦੁਕਾਨਦਾਰਾਂ ਨੂੰ ਲੁੱਟਣ ਵਾਲੇ ਗਰੋਹ ਦਾ ਪੁਲਿਸ ਨੇ ਪਰਦਾਫਾਸ਼ ਕੀਤਾ, ਜੋ ਦੁਕਾਨ ਤੇ ਦੁਕਾਨਦਾਰਾਂ ਨੂੰ ਡਰਾ ਧਮਕਾ ਕੇ ਵਾਰਦਾਤ ਨੂੰ ਅੰਜਾਮ ਦਿੰਦੇ ਸਨ।
ਸਾਵਧਾਨ ਹੋ ਜਾਓ, ਹੁਣ ਲੁਟੇਰਿਆਂ ਨੇ ਨਵੇਂ ਢੰਗ ਨਾਲ ਵਾਰਦਾਤਾਂ ਨੂੰ ਅੰਜਾਮ ਦੇਣ ਦਾ ਤਰੀਕਾ ਲੱਭ ਲਿਆ, ਜਿਸ 'ਚ ਲੁਟੇਰਿਆਂ ਦਾ ਭੇਸ ਪੁਲਿਸ ਅਧਿਕਾਰੀਆਂ ਦਾ ਹੁੰਦਾ ਹੈ, ਜੋ ਪੂਰੇ ਰੋਹਬ ਨਾਲ ਛਾਪੇਮਾਰੀ ਕਰਦੇ ਨੇ ਤੇ ਲੁੱਟ-ਖੋਹ ਕਰਕੇ ਰਫੂ ਚੱਕਰ ਹੋ ਜਾਂਦੇ ਨੇ। ਇਸ ਦਾ ਕੋਈ ਇੱਕ ਮਾਮਲਾ ਨਹੀਂ, ਸਗੋਂ ਮੋਹਾਲੀ 'ਚ ਨਕਲੀ ਪੁਲਿਸ ਦੀਆਂ ਵਾਰਦਾਤਾਂ ਨੇ ਅਸਲੀ ਪੁਲਿਸ ਨੂੰ ਹੱਥਾਂ ਪੈਰਾਂ ਦੀ ਪਾ ਦਿੱਤੀ ਹੈ। ਮਾਮਲਾ ਮੋਹਾਲੀ ਦੇ ਖਰੜ ਦਾ ਹੈ, ਜਿੱਥੇ ਇਮੀਗ੍ਰੇਸ਼ਨ ਏਜੰਟ ਨੂੰ ਜਲੰਧਰ ਤੋਂ ਆਏ ਨਕਲੀ ਡੀਐਸਪੀ ਤੇ 5 ਮੁਲਾਜ਼ਮਾਂ ਨੇ ਮਰਸਡੀ ਕਾਰ 'ਚ ਬਿਠਾ ਲਿਆ ਤੇ ਕਰੀਬ 3 ਤੋਂ 4 ਘੰਟੇ ਖਰੜ ਦੀਆਂ ਸੜਕਾਂ ਤੇ ਘੁਮਾਉਂਦੇ ਰਹੇ। ਨਾਲ ਹੀ ਗੈਂਗਸਟਰਾਂ ਨੂੰ ਵਿਦੇਸ਼ ਭੇਜਣ ਦੇ ਮਾਮਲੇ ਨੂੰ ਦਬਾਉਣ ਲਈ 30 ਲੱਖ ਰੁਪਏ ਦੀ ਮੰਗ ਕਰਨ ਲੱਗੇ। ਏਜੰਟ ਨੇ 15 ਲੱਖ ਰੁਪਏ ਦੇ ਕੇ ਆਪਣੀ ਜਾਨ ਛੁਡਵਾਈ ਹੈ ਤੇ ਨਕਲੀ ਪੁਲਿਸ 9 ਤੋਂ 11 ਹੋ ਗਈ।
ਇੱਕ ਡੀਐਸਪੀ ਬਣ ਕੇ ਪੰਜਾਬ ਪੁਲਿਸ ਦਾ ਤੇ ਨਾਲ 4 ਤੋਂ 5 ਪੁਲਿਸ ਮੁਲਾਜ਼ਮ ਲੈ ਕੇ ਇੱਕ ਇਮੀਗ੍ਰੇਸ਼ਨ ਏਜੰਟ ਨੂੰ ਕਾਬੂ ਕੀਤਾ ਜਾਂਦਾ ਹੈ। ਉਹਨੂੰ ਡਰਾਇਆ ਜਾਂਦਾ ਹੈ ਕਿ ਤੂੰ ਕਿਸੇ ਗੈਂਗਸਟਰ ਨੂੰ ਵਿਦੇਸ਼ ਭੇਜਿਆ, ਜਿਸ ਕਰਕੇ ਤੇਰੀ ਗ੍ਰਿਫਤਾਰੀ ਹੋ ਸਕਦੀ ਹੈ, ਔਰ ਉਹਦੀ ਇਵਜ਼ ਦੇ ਵਿੱਚ 30 ਲੱਖ ਦੀ ਡਿਮਾਂਡ ਕੀਤੀ ਜਾਂਦੀ ਹੈ ਔਰ ਉਹਨੂੰ ਖਰੜ ਦੇ ਪੂਰੇ ਏਰੀਆ ਦੇ ਵਿੱਚ ਗੱਡੀ 'ਚ ਘੁਮਾਇਆ ਜਾਂਦਾ ਹੈ। ਇੱਕ ਮਰਸੀਡੀਜ਼ ਗੱਡੀ ਦਾ ਨਾਂ ਹੈ, ਦਿੱਲੀ ਨੰਬਰ ਮਰਸੀਡੀਜ਼ ਹੈ, ਜਿਹਦੇ ਵਿੱਚ ਉਹਨੂੰ ਘੁਮਾਇਆ ਜਾਂਦਾ ਹੈ। ਔਰ ਇਹਦੇ ਵਿੱਚ ਇੱਕ ਹੋਰ ਇੰਟਰਸਟਿੰਗ ਗੱਲ ਹੈ ਕਿ ਇਮੀਗ੍ਰੇਸ਼ਨ ਜਿਹੜਾ ਵਿਕਟਿਮ ਹੈ, ਉਹਦਾ ਇੱਕ ਦੋਸਤ ਵੀ ਇਹਦੇ ਵਿੱਚ ਸ਼ਾਮਿਲ ਦੱਸਿਆ ਜਾ ਰਿਹਾ ਹੈ।
ਫਿਲਹਾਲ ਲੁੱਟ ਦਾ ਸ਼ਿਕਾਰ ਹੋਏ ਇਮੀਗ੍ਰੇਸ਼ਨ ਏਜੰਟ ਨੇ ਖਰੜ 'ਚ ਮਾਮਲਾ ਦਰਜ ਕਰਵਾਇਆ ਹੈ ਤੇ ਅਸਲੀ ਪੁਲਿਸ ਮੁਲਾਜ਼ਮਾਂ ਵੱਲੋਂ ਨਕਲੀ ਪੁਲਿਸ ਦੀ ਭਾਲ ਕੀਤੀ ਜਾ ਰਹੀ ਹੈ।
ਉਹਨਾਂ ਦੀ ਗੱਡੀ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜੋ ਕਿ ਪੁਲਿਸ ਨੇ ਹੁਣ ਸਾਰੀ ਆਪਣੇ ਕਬਜ਼ੇ 'ਚ ਲੈ ਕੇ ਮਾਮਲਾ ਤਾਂ ਦਰਜ ਕਰ ਲਿਆ, ਲੇਕਿਨ ਕੋਈ ਗ੍ਰਿਫਤਾਰੀ ਇਸ ਪੂਰੇ ਮਾਮਲੇ 'ਚ ਨਹੀਂ ਹੋਈ ਹੈ। ਜਲਦੀ ਇਹਦੇ ਵਿੱਚ ਗ੍ਰਿਫਤਾਰੀ ਦੀ ਗੱਲ ਕੀਤੀ ਜਾ ਰਹੀ ਹੈ ਔਰ ਕਈ ਥਾਵਾਂ ਤੇ ਰੇਡ ਵੀ ਕੀਤੀ ਜਾ ਰਹੀ ਹੈ ਕਿ ਆਖਿਰ ਉਹ ਸੀਗੇ ਕੌਣ, ਕਿਉਂਕਿ ਹੁਣ ਇਹਦੇ ਵਿੱਚ ਪੁਲਿਸ ਵੱਲੋਂ ਲਗਾਤਾਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਆਖਿਰ ਉਹ ਕੌਣ ਸੀ।
ਇਸੇ ਤਰ੍ਹਾਂ ਦਾ ਇੱਕ ਹੋਰ ਮਾਮਲਾ ਹੈ ਮੋਹਾਲੀ ਦੇ ਘੁੰਬੜਾ ਦਾ, ਜਿੱਥੇ ਨਕਲੀ ਪੁਲਿਸ ਮੋਹਾਲੀ ਦੇ ਇੱਕ ਮੋਬਾਈਲ ਸ਼ਾਪ 'ਚ ਪਹੁੰਚੀ ਤੇ ਗ੍ਰਿਫਤਾਰੀ ਦਾ ਡਰ ਦੇ ਕੇ ਦੁਕਾਨਦਾਰ ਤੋਂ 3 ਮਹਿੰਗੇ ਮੋਬਾਈਲ ਫੋਨ ਤੇ ਨਕਦੀ ਹੜਪ ਕੇ ਫਰਾਰ ਹੋ ਗਏ। ਪਰ ਪੁਲਿਸ ਨੇ ਕਾਰਵਾਈ ਕਰਦੇ ਹੋਏ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਤੋਂ ਗੰਭੀਰਤਾ ਨਾਲ ਪੁੱਛਗਿੱਛ ਹੋ ਰਹੀ ਹੈ।
ਹਰਪ੍ਰੀਤ ਸਿੰਘ ਤੇ ਜਸਪ੍ਰੀਤ, ਮਿਤੀ 5/2/24 ਨੂੰ, ਤੇ ਗਾਹਾਂ ਇਹਨਾਂ ਬੰਦਿਆਂ ਦੋਨਾਂ ਦੀ ਨਿਸ਼ਾਨਦੇਹੀ ਤੇ ਤਿੰਨ ਦੂਜੇ ਗ੍ਰਿਫਤਾਰ ਕੀਤੇ 6/2/24 ਨੂੰ ਤੇ 25 ਨੂੰ, ਤੇ ਬਾਕੀ ਤਫਤੀਸ਼ ਜਾਰੀ ਆ।
ਲਗਾਤਾਰ ਐਕਟਿਵ ਨਜ਼ਰ ਆ ਰਹੀ ਨਕਲੀ ਪੁਲਿਸ ਵੱਖ-ਵੱਖ ਕੇਸਾਂ ਦਾ ਡਰ ਦੇ ਕੇ ਦੁਕਾਨਦਾਰਾਂ ਨੂੰ ਨਿਸ਼ਾਨਾ ਬਣਾ ਰਹੀ ਹੈ। ਹਾਲਾਂਕਿ ਛੋਟੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਮੁਲਜ਼ਮ ਤਾਂ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ, ਪਰ ਵੱਡੀ ਵਾਰਦਾਤ ਦੇ ਲੁਟੇਰੇ ਅਜੇ ਵੀ ਨਵੇਂ ਸ਼ਿਕਾਰ ਦੀ ਭਾਲ ਕਰ ਰਹੇ ਨੇ। ਮੋਹਾਲੀ ਤੋਂ ਮਨੋਜ ਰਾਠੀ, news18 Punjab.
ਤਾਂ ਉਧਰ ਅੰਮ੍ਰਿਤਸਰ ਦੇ ਵਿੱਚ ਜ਼ਮੀਨ ਦੇ ਵਿਵਾਦ ਨੂੰ ਲੈ ਕੇ ਜੰਮ ਕੇ ਬਵਾਲ ਹੋਇਆ, ਜਿੱਥੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਕੁਝ ਵਿਅਕਤੀਆਂ ਨੇ ਗੁੰਡਾਗਰਦੀ ਕੀਤੀ, ਪਰਿਵਾਰ ਦੇ ਨਾਲ ਬਹਿਸਬਾਜ਼ੀ ਕੀਤੀ ਤੇ ਥਾਂ ਖਾਲੀ ਕਰਨ ਦੀ ਵੀ ਗੱਲ ਕਹੀ।
ਦਰਵਾਜ਼ੇ ਤੇ ਮਾਰੀਆਂ ਜਾ ਰਹੀਆਂ ਠੁੱਡਾਂ, ਪਲਾਟ ਦੇ ਅੰਦਰ ਦਾਖਲ ਹੋ ਕੇ ਵਰਾਈਆਂ ਜਾ ਰਹੀਆਂ ਇੱਟਾਂ ਅਤੇ ਪਰਿਵਾਰ ਦੇ ਨਾਲ ਬਹਿਸਬਾਜ਼ੀ ਕਰਦੇ ਹੋਏ ਨਿਹੰਗ ਬਾਣੇ ਦੇ ਵਿੱਚ ਆਏ ਕੁਝ ਸਿੰਘ। ਇਸ ਗੁੰਡਾਗਰਦੀ ਨੇ ਮਾਹੌਲ ਪੂਰੀ ਤਰ੍ਹਾਂ ਤਣਾਅਪੂਰਨ ਕਰ ਦਿੱਤਾ।
ਜ਼ਮੀਨ ਵਿਵਾਦ ਨੂੰ ਲੈ ਕੇ ਹੋਈ ਗੁੰਡਾਗਰਦੀ ਦੇ ਵਿੱਚ ਇਨਸਾਫ ਦੇ ਲਈ ਪੀੜਤ ਪਰਿਵਾਰ ਨੂੰ ਥਾਣੇ ਦੇ ਬਾਹਰ ਇਕੱਠਾ ਹੋਣਾ ਪਿਆ। ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਪਿੰਡ ਰਸੂਲਪੁਰ ਕਲਰਾ ਦੀਆਂ, ਜਿੱਥੇ ਜ਼ਮੀਨ ਨੂੰ ਲੈ ਕੇ ਦੋ ਧਿਰਾਂ ਦੇ ਵਿਚਾਲੇ ਝਗੜਾ ਹੋ ਗਿਆ ਅਤੇ ਇਸੇ ਦੌਰਾਨ ਇੱਕ ਧਿਰ ਦੇ ਵੱਲੋਂ ਸੱਦੇ ਗਏ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਕੁਝ ਵਿਅਕਤੀਆਂ ਨੇ ਗੁੰਡਾਗਰਦੀ ਕਰ ਦਿੱਤੀ। ਪਰਿਵਾਰ ਨੂੰ ਜਲਦ ਤੋਂ ਜਲਦ ਜ਼ਮੀਨ ਖਾਲੀ ਕਰਵਾਉਣ ਦੀ ਧਮਕੀ ਦੇ ਦਿੱਤੀ। ਪੀੜਤ ਪਰਿਵਾਰ ਦੇ ਮੁਤਾਬਿਕ ਉਹਨਾਂ ਨੇ 8 ਲੱਖ ਰੁਪਏ ਦੇ ਵਿੱਚ ਇਹ ਜ਼ਮੀਨ ਖਰੀਦੀ ਹੋਈ ਹੈ, ਜਦੋਂ ਕਿ ਦੂਜੀ ਧਿਰ ਦੇ ਵੱਲੋਂ ਨਜਾਇਜ਼ ਬਿਆਨਾ ਕਰਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜਗ੍ਹਾ ਮੈਂ ਲਈ ਸੀ 8 ਲੱਖ ਦੀ, ਜਿਹ 'ਚੋਂ 7 ਲੱਖ ਰੁਪਇਆ ਜਾ ਚੁੱਕਾ ਹੈ, 1 ਲੱਖ ਰੁਪਇਆ ਬਾਕੀ ਆ। ਇਹ ਰਜਿਸਟਰੀ ਲੋਕ ਨਹੀਂ ਕਰਕੇ ਦੇਣ ਦੇ, ਮਾਲਕ ਮੈਨੂੰ ਰਜਿਸਟਰੀ ਕਰਕੇ ਨਹੀਂ ਦੇ ਰਿਹਾ। ਵਿੱਚ ਪੰਡਤ ਨੂੰ ਪਤਾ ਹੁੰਦਿਆਂ ਸੁਣਦਿਆਂ ਇਹਨੇ 1.5 ਲੱਖ ਦਾ ਬਿਆਨ ਉਹਨਾਂ ਨੇ ਕਰਵਾਇਆ ਇਹਦੇ ਕੋਲੋਂ, ਪੰਡਤ ਕੋਲੋਂ, ਤੇ 1.5 ਲੱਖ ਰੁਪਇਆ ਦੇਤਾ ਬਿਨਾਂ ਪੁੱਛਿਆ। ਤੇ ਹੁਣ ਇਹ ਕਹਿੰਦਾ ਕਿ ਮੈਨੂੰ ਅੱਧੀ ਜਗ੍ਹਾ ਦੇ ਦਿਓ। ਪੰਡਤ ਦਾ ਸਾਰਾ ਕਸੂਰ ਆ। ਇਹ ਪੰਡਤ ਦੀ ਮੋਤਬੇਰ ਬਣਿਆ। ਪੰਡਤ ਨੇ ਮੇਰੇ ਘਰ ਨਿਹੰਗ ਬੁਲਾ ਕੇ ਤੋੜ ਫੋੜ ਕਰਵਾਈ ਹੈ ਜੀ।
ਪੰਡਤ ਨੇ ਵੇਖੋ ਜੀ ਜ਼ਬਰਦਸਤੀ ਆਪਣਾ ਕਬਜ਼ਾ ਕਰਨ ਪਿਆ ਜਗ੍ਹਾ ਦੇ ਉੱਤੇ। ਕੋਈ ਅਣਪਛਾਤੇ ਵਿਅਕਤੀ ਦੋ ਚਾਰ ਇਹਨੇ ਲੈ ਕੇ ਆਪਣਾ ਤੇ ਧੱਕੇਸ਼ਾਹੀ ਪਰਿਵਾਰ ਦੇ ਨਾਲ ਕੀਤੀ ਸੀ, ਤੇ ਜਿਹਦਾ ਅਸੀਂ ਸਖਤ ਵਿਰੋਧ ਕੀਤਾ ਤੇ ਕਰਦੇ ਹਾਂ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ ਜੋ ਉਹਨਾਂ ਨੇ ਕੀਤਾ ਵਾ। ਬਾਕੀ ਜੀ ਅਸੀਂ ਇਹਨਾਂ ਪਰਿਵਾਰ ਦੇ ਨਾਲ ਵਾ, ਧੱਕੇਸ਼ਾਹੀ ਅਸੀਂ ਇਹਨਾਂ ਦੇ ਨਾਲ ਨਹੀਂ ਹੋਣ ਦੇਵਾਂਗੇ।
ਪੁਲਿਸ ਨੇ ਝਗੜੇ ਦੇ ਨਿਪਟਾਰੇ ਦੇ ਲਈ ਦੋਹਾਂ ਧਿਰਾਂ ਤੋਂ ਜ਼ਮੀਨ ਦੇ ਨਾਲ ਸੰਬੰਧਿਤ ਕਾਗਜ਼ਾਤ ਮੰਗਵਾ ਲਏ ਨੇ ਅਤੇ ਜਾਂਚ ਕਰਨ ਤੋਂ ਬਾਅਦ ਬਣਦੀ ਕਾਰਵਾਈ ਦੀ ਗੱਲ ਵੀ ਆਖੀ ਗਈ ਹੈ।
ਇਹ ਜੀ ਇਹੀ ਰਸੂਲਪੁਰ ਕਲਰ ਦੀ ਜਗ੍ਹਾ ਦੀ ਹੈਗੀ ਆ ਸਾਡੇ ਕੋਲ ਦਰਖਾਸਤ। ਇਹ 'ਚ ਦੋਨੋਂ ਪਾਰਟੀਆਂ ਕਹਿ ਰਹੀਆਂ ਵਾ ਵੀ ਜਗ੍ਹਾ ਸਾਡੀ ਆ ਤੇ ਆਪਣਾ ਕਬਜ਼ਾ ਸ਼ੋਅ ਕਰਦੀਆਂ ਵਾ, ਤੇ ਉਹਨਾਂ ਨੇ ਸਾਡੇ ਕੋਲੋਂ ਟਾਈਮ ਲਿਆ ਵਾ ਵੀ ਆਪਣੇ ਰਿਕਾਰਡ ਜਿਹੜਾ ਵਾ ਉਹ ਪੇਸ਼ ਕਰਨਗੇ, ਤੇ ਜਿਹੜਾ ਰਿਕਾਰਡ ਹੋਊਗਾ ਉਸ ਹਿਸਾਬ ਨਾਲ ਜਿਹਦੀ ਵੀ ਜੋ ਕਾਰਵਾਈ ਬਣਦੀ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਫਿਲਹਾਲ ਇਸ ਮਾਮਲੇ ਦੇ ਵਿੱਚ ਪੀੜਤ ਪਰਿਵਾਰ ਨੂੰ ਦਸ਼ਮੇਸ਼ ਤਰਨਾ ਦਲ ਦੇ ਨਿਹੰਗ ਸਿੰਘਾਂ ਦਾ ਵੀ ਸਾਥ ਮਿਲ ਚੁੱਕਿਆ ਹੈ, ਜਿਨ੍ਹਾਂ ਨੇ ਇਨਸਾਫ ਦੇ ਲਈ ਪੁਲਿਸ ਤੋਂ ਗੁਹਾਰ ਲਗਾਈ ਹੈ। ਅੰਮ੍ਰਿਤਸਰ ਤੋਂ ਅਮਿਤ ਸ਼ਰਮਾ, news18 Punjab.